ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਫਰੋਜੀ ਕਲਰ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਆ ਦੇਖੋ ਜੀ, ਇਹਦੇ ਵਿੱਚ ਆਪਾਂ ਸਾਢੇ ਪੰਜ ਇੰਚ ਬਾਰਡਰ ਰੱਖਿਆ ਹੋਇਆ ਹੈ। ਬਾਹਾਂ ਦਾ ਬਾਰਡਰ ਵੀ ਆਪਾਂ ਇਸ ਦੇ ਬਰਾਬਰ ਹੀ ਰੱਖਿਆ ਹੋਇਆ ਹੈ ਤੇ ਇਸ ਤੋਂ ਅੱਗੇ ਆਪਾਂ ਸਾਢੇ ਬਾਰਾਂ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ। ਸਾਢੇ ਬਾਰਾਂ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਗਲੇ ਦੀ ਕਾਟ ਆਪਾਂ ਥੋੜ੍ਹਾ ਉੱਚਾ ਰੱਖ ਕੇ ਪਾਈ ਹੋਈ ਹੈ। ਮੋਢਾ ਮੋਢੇ ਦੀ ਕਾਟ ਪਾਉਣ ਤੋਂ ਬਾਅਦ ਆਪਾਂ ਥੋੜ੍ਹਾ ਵੱਧ ਉਣਿਆ ਹੋਇਆ ਤੇ ਫਿਰ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ। ਥੋੜ੍ਹਾ ਉੱਚਾ ਗਲਾ ਆਪਾਂ ਬਣਾਇਆ ਹੋਇਆ, ਦੇਖੋ ਜੀ ਇਸ ਤਰ੍ਹਾਂ। ਤੇ ਬਾਹਾਂ ਵਾਲੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ ਆਪਾਂ। ਆ ਦੇਖੋ ਜੀ, ਬਾਹਾਂ ਵਾਲੀ ਸਕੀਵੀ ਬਣਾ ਕੇ ਆਪਾਂ ਤਿਆਰ ਕੀਤੀ ਹੋਈ ਹੈ ਤੇ ਇਹਦੇ ਵਿੱਚ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ ਤੇ ਬਿਲਕੁਲ ਸੌਖਾ ਡਿਜ਼ਾਈਨ ਹੈ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ ਹੈ ਤੇ ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਇੱਕ ਨਵੇਂ ਜਿਹੇ ਤਰੀਕੇ ਨਾਲ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ, ਇੱਕ ਸਿਲਾਈ ਦਾ ਹੀ ਡਿਜ਼ਾਈਨ ਹੈ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਸ ਡਿਜ਼ਾਈਨ ਬਾਰੇ ਦੱਸਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਡਿਜ਼ਾਈਨ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਆ ਦੇਖੋ ਜੀ, ਬਾਰਡਰ ਤੋਂ ਬਾਅਦ ਆਪਾਂ ਸਿੱਧੀ ਸਿਲਾਈ ਤੋਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਕਰਾਂਗੇ। ਬਾਰਡਰ ਬਣਾਉਣ ਤੋਂ ਬਾਅਦ ਆਪਾਂ ਪੁੱਠੀ ਸਿਲਾਈ ਤੋਂ ਕੁੰਡੇ ਜਿੰਨੇ ਵੀ ਆਪਾਂ ਵਧਾਉਣੇ ਨੇ ਵਧਾ ਲੈਣੇ ਨੇ। ਉਸ ਤੋਂ ਅੱਗੇ ਆਪਾਂ ਸਿੱਧੀ ਸਿਲਾਈ ਤੋਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਤੇ ਆ ਦੇਖੋ ਜੀ, ਸਿੱਧੀ ਸਿਲਾਈ ਤੋਂ ਸਾਰੀ ਸਿਲਾਈ ਸਿੱਧਾ ਸਿੱਧਾ ਉਣਾਂਗੇ ਇਸ ਤਰ੍ਹਾਂ, ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਧਾਗਾ ਪਿੱਛੇ ਰੱਖ ਕੇ ਬਣਾਵਾਂਗੇ। ਆ ਦੇਖੋ ਜੀ, ਸਾਰੀ ਸਿਲਾਈ ਸਿੱਧਾ ਸਿੱਧਾ ਉਣ ਕੇ ਕੰਪਲੀਟ ਕਰਾਂਗੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਸ ਡਿਜ਼ਾਈਨ ਨੂੰ ਆਪਾਂ ਕੋਟੀ, ਸਵੈਟਰ, ਜੈਕਟ, ਬੱਚਿਆਂ ਦੀ ਕੋਟੀ, ਜੈਂਟਸ ਕੋਟੀ, ਸਵੈਟਰ ਤੇ ਵੀ ਪਾ ਸਕਦੇ ਹਾਂ। ਇਹ ਆਪਾਂ ਸਕੀਵੀਆਂ ਤੇ ਜ਼ਿਆਦਾਤਰ ਆਪਾਂ ਆਰਡਰ ਤੇ ਸਕੀਵੀਆਂ ਤਿਆਰ ਕਰਦੇ ਹਾਂ, ਇਸ ਲਈ ਆਪਾਂ ਸਕੀਵੀ ਤੇ ਇਹ ਡਿਜ਼ਾਈਨ ਬਣਾਇਆ ਹੋਇਆ ਹੈ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਸਕੀਵੀਆਂ ਆਰਡਰ ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਇਹਨਾਂ ਦੇ ਰੇਟ ਤੇ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਹੈ। ਸਿਆਲ ਵਿੱਚ ਆਪਾਂ ਇਹ ਵੀਡੀਓ ਬਣਾਈਆਂ ਹੋਈਆਂ ਸੀ, ਉਹਦੇ ਵਿੱਚ ਆਪਾਂ ਦੱਸਿਆ ਹੋਇਆ ਕਿਸ ਤਰ੍ਹਾਂ ਦੀ ਸਕੀਵੀ ਦਾ ਕੀ ਪ੍ਰਾਈਜ਼ ਹੈ। ਹਾਂਜੀ, ਆ ਦੇਖੋ ਜੀ, ਆਪਾਂ ਪੁੱਠੀ ਸਿਲਾਈ ਤੋਂ ਆ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ।
ਸਾਰੀ ਸਿਲਾਈ ਆਪਾਂ ਪੁੱਠੀ ਸਿਲਾਈ ਦੇ ਵਿੱਚ ਆਪਾਂ ਸਾਰੇ ਡਿਜ਼ਾਈਨ ਦੇ ਵਿੱਚ ਸਾਰੀ ਸਿਲਾਈ ਉਲਟਾ ਉਲਟਾ ਹੀ ਉਣਨਾ। ਬਹੁਤ ਹੀ ਜਲਦੀ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਸਿਲਾਈਆਂ ਆਪਾਂ ਸਾਫ਼ ਰੱਖੀਆਂ ਹੋਈਆਂ ਨੇ। ਸਿੱਧੀ ਸਿਲਾਈ ਤੋਂ ਸਿੱਧਾ ਸਿੱਧਾ ਉਣਨਾ ਅਤੇ ਪੁੱਠੀ ਸਿਲਾਈ ਤੋਂ ਉਲਟਾ ਉਲਟਾ, ਇਸ ਲਈ ਬਹੁਤ ਹੀ ਜਲਦੀ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਹਾਂਜੀ, ਸਿੱਧੀ ਸਿਲਾਈ ਤੋਂ ਆਪਾਂ ਫਿਰ ਸਿੱਧਾ ਸਿੱਧਾ ਉਣਾਂਗੇ, ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਸਿੱਧਾ ਸਿੱਧਾ ਉਣਾਂਗੇ। ਸਿੱਧੀ ਸਿਲਾਈ ਤੋਂ ਇਸ ਤਰ੍ਹਾਂ ਧਾਗਾ ਪਿੱਛੇ ਰੱਖ ਕੇ ਬਣਾ ਕੇ ਫਿਰ ਆਪਾਂ ਉਲਟੀ ਸਿਲਾਈ ਤੋਂ ਫਿਰ ਇੱਕ ਵਾਰ ਉਲਟਾ ਉਲਟਾ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਹੁਣ ਡਿਜ਼ਾਈਨ ਪਾਵਾਂਗੇ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ, ਤੇ ਇੱਕ ਕੁੰਡਾ ਇਸ ਤਰ੍ਹਾਂ ਬਣਾਵਾਂਗੇ। ਆ ਦੇਖੋ ਜੀ, ਇਸ ਕੁੰਡੇ ਨੂੰ ਆਪਾਂ ਸਿਲਾਈ ਤੋਂ ਲਾਹਣਾ ਨਹੀਂ। ਆ ਦੇਖੋ ਜੀ, ਇਸ ਤਰ੍ਹਾਂ ਫਿਰ ਦੂਜਾ ਕੁੰਡਾ ਬਣਾਵਾਂਗੇ ਤੇ ਇਹਨਾਂ ਕੁੰਡਿਆਂ ਨੂੰ ਆਪਾਂ ਸਿਲਾਈ ਦੇ ਉੱਪਰ ਹੀ ਰੱਖਣਾ, ਸਿਲਾਈ ਤੋਂ ਲਾਹੁਣਾ ਨਹੀਂ ਹੈਗਾ। ਆ ਦੇਖੋ ਜੀ, ਇਸ ਤਰ੍ਹਾਂ, ਤੇ ਇਹ ਆਪਾਂ ਤਿੰਨ ਵਾਰ ਕਰਨਾ ਤੇ ਤੀਜੀ ਵਾਰ ਆਪਾਂ ਸਾਰੇ ਕੁੰਡੇ ਸਿਲਾਈ ਤੋਂ ਉਤਾਰ ਲੈਣੇ ਨੇ। ਆ ਦੇਖੋ ਜੀ, ਇੱਕ ਵਾਰ, ਫਿਰ ਆਪਾਂ ਇਹ ਦੂਜੀ ਵਾਰ ਬਣਾਵਾਂਗੇ ਇਸ ਤਰ੍ਹਾਂ, ਫਿਰ ਆਪਾਂ ਤੀਜੀ ਵਾਰ ਇਸ ਤਰ੍ਹਾਂ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਣਾਂਗੇ ਤੇ ਫਿਰ ਆਪਾਂ ਸਾਰੇ ਕੁੰਡੇ ਜਿਹੜੇ ਨੇ ਉਹ ਉਤਾਰ ਲਵਾਂਗੇ। ਇਹ ਆਪਣੇ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਜਾਣਗੇ ਇਸ ਤਰ੍ਹਾਂ। ਦੇਖੋ ਜੀ, ਬਿਲਕੁਲ ਸੌਖਾ ਡਿਜ਼ਾਈਨ ਹੈ। ਤਿੰਨ ਕੁੰਡਿਆਂ ਤੋਂ ਇਸ ਤਰ੍ਹਾਂ ਆਪਣੇ ਤਿੰਨ ਕੁੰਡੇ ਬਣ ਜਾਣਗੇ। ਆ ਦੇਖੋ ਜੀ, ਇੱਕ ਵਾਰ ਆਪਾਂ ਇਸ ਤਰ੍ਹਾਂ ਬਣਾਇਆ, ਫਿਰ ਦੋ ਵਾਰ, ਆ ਦੇਖੋ ਜੀ, ਫਿਰ ਤਿੰਨ ਵਾਰ, ਤੇ ਇਹ ਆਪਾਂ ਤਿੰਨ ਕੁੰਡੇ ਇਸ ਤਰ੍ਹਾਂ ਬਣਾ ਲਏ। ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾ ਲਏ। ਆ ਦੇਖੋ ਜੀ, ਲਾਸਟ ਤੇ ਫਿਰ ਆਪਾਂ ਉਸੇ ਤਰ੍ਹਾਂ ਹੀ ਸਿਲਾਈ ਤੋਂ ਆਪਾਂ ਕੁੰਡੇ ਉਤਾਰਨੇ ਨਹੀਂ ਹੈ, ਇਹ ਆਪਾਂ ਤੀਜੇ ਕੁੰਡੇ ਦੇ ਨਾਲ ਸਾਰੇ ਕੁੰਡੇ ਫਿਰ ਉਤਾਰ ਲੈਣੇ ਨੇ। ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਤੋਂ ਸਾਰਾ ਆਪਾਂ ਉਲਟਾ ਉਲਟਾ ਬਣਾਉਣਾ ਹੈ। ਆ ਦੇਖੋ ਜੀ, ਹਾਂਜੀ, ਆ ਦੇਖੋ ਜੀ, ਪੁੱਠੀ ਸਿਲਾਈ ਤੋਂ ਉਲਟਾ ਉਲਟਾ ਬਣਾ ਲਵਾਂਗੇ। ਫਿਰ ਆਪਾਂ ਸਿੱਧੀ ਸਿਲਾਈ ਤੋਂ ਫਿਰ ਸਿੱਧਾ ਸਿੱਧਾ ਆਉਣਾਗੇ। ਆ ਦੇਖੋ ਜੀ, ਤੇ ਫਿਰ ਉਲਟੀ ਸਾਈਡ ਤੋਂ ਫਿਰ ਉਲਟਾ ਉਲਟਾ ਬਣਾਵਾਂਗੇ ਤੇ ਸਿੱਧੀ ਸਿਲਾਈ ਤੋਂ ਆਪਾਂ ਫਿਰ ਇੱਕ ਵਾਰ ਸਿੱਧਾ ਸਿੱਧਾ ਉਣ ਕੇ ਉਲਟੀ ਸਾਈਡ ਤੋਂ ਉਲਟਾ ਉਲਟਾ ਬਣਾਉਣ ਤੋਂ ਬਾਅਦ ਫਿਰ ਆਪਾਂ ਸਿੱਧੀ ਸਿਲਾਈ ਤੋਂ ਫਿਰ ਡਿਜ਼ਾਈਨ ਪਾਵਾਂਗੇ। ਆ ਦੇਖੋ ਜੀ, ਇਹ ਆਪਣੀਆਂ ਪੰਜ ਸਿਲਾਈਆਂ ਹੋ ਜਾਂਦੀਆਂ ਨੇ ਇਸ ਤਰ੍ਹਾਂ ਤੇ ਫਿਰ ਆਪਾਂ ਇਹ ਡਿਜ਼ਾਈਨ ਪਾਉਣਾ ਹੈ। ਦੇਖੋ ਜੀ, ਇੱਕ ਵਾਰ ਫਿਰ ਆਪਾਂ ਡਿਜ਼ਾਈਨ ਰਿਪੀਟ ਕਰਦੇ ਹਾਂ। ਆ ਦੇਖੋ ਜੀ, ਬਿਲਕੁਲ ਸੌਖਾ ਡਿਜ਼ਾਈਨ ਹੈ ਬਣਾਉਣਾ, ਇਸ ਨੂੰ ਬਿਲਕੁਲ ਆਸਾਨ ਹੈ। ਤਿੰਨ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਬਣਾਉਣੇ ਆ। ਆ ਦੇਖੋ ਜੀ, ਇੱਕ ਵਾਰ ਉਣ ਲਿਆ, ਫਿਰ ਦੋ ਵਾਰ ਤੇ ਫਿਰ ਤਿੰਨ ਵਾਰ। ਇਸ ਤਰ੍ਹਾਂ ਆਪਾਂ ਤਿੰਨ ਤਿੰਨ ਵਾਰ ਕੁੰਡੇ ਜਿਹੜੇ ਨੇ ਉਹ ਇਸ ਤਰ੍ਹਾਂ ਬਣਾਉਣੇ ਆ। ਆ ਦੇਖੋ ਜੀ, ਤਿੰਨ ਕੁੰਡਿਆਂ ਤੋਂ ਇਸ ਤਰ੍ਹਾਂ ਤਿੰਨ ਕੁੰਡੇ ਬਣਾ ਲਵਾਂਗੇ ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਾਉਣ ਬਣ ਜੂਗਾ। ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਨੇ ਚਾਰ ਪੰਜ ਸਿਲਾਈਆਂ ਵਿੱਚ ਸਾਫ਼ ਬਣਾਉਣੀਆਂ ਨੇ ਤੇ ਉਸ ਤੋਂ ਅੱਗੇ ਫਿਰ ਇਸ ਤਰ੍ਹਾਂ ਆਪਾਂ ਡਿਜ਼ਾਈਨ ਬਣਾ ਲੈਣਾ। ਤੇ ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ ਹੈ। ਦੇਖੋ ਜੀ, ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਇਸ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਤੇ ਇਸ ਨੂੰ ਆਪਾਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹਾਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ।